ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ। ਨਾਨਕ ਹੋਸੀ ਭੀ ਸਚ। ਜਿਉ ਬੁਲਾਵੈ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੋਖ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਵਾਹਿਗੁਰੂ ਸਾਹਿਬ ਜੀ। ਜਿਸ ਧਨ ਕੋ ਚਾਰ ਕੁੰਟ ਉਠ ਧਾਵਹਿ, ਸੋ ਧਨ ਹਰ ਸੇਵਾ ਤੇ ਪਾਵਹਿ।
ਜਿਸ ਧਨ ਕੋ ਚਾਰ ਕੁੰਟ ਉਠ ਧਾਵਹਿ, ਸੋ ਧਨ ਹਰ ਸੇਵਾ ਤੇ ਪਾਵਹਿ। ਜਿਸ ਸੁਖ ਕੋ ਨਿਤ ਬਾਛਹਿ ਮੀਤ, ਸੋ ਸੁਖ ਸਾਧੂ ਸੰਗ ਪਰੀਤ। ਜਿਸ ਸੋਭਾ ਕੋ ਕਰਹਿ ਭਲੀ ਕਰਨੀ, ਸਾ ਸੋਭਾ ਭਜ ਹਰ ਕੀ ਸਰਣੀ। ਅਨਕ ਉਪਾਵੀ ਰੋਗ ਨ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਸਰਬ ਨਿਧਾਨ ਮਹਿ ਹਰ ਨਾਮ ਨਿਧਾਨ, ਜਪ ਨਾਨਕ ਦਰਗਹਿ ਪਰਵਾਨ। ਸਰਮ ਨਿਧਾਨ ਮਹਿ ਹਰ ਨਾਮ ਨਿਧਾਨ, ਜਪ ਨਾਨਕ ਦਰਗਹਿ ਪਰਵਾਨ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੀ ਉਚਾਰਨ ਕੀਤੀ ਹੋਈ ਪਵਿੱਤਰ ਪਾਵਨ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ 19ਵੀਂ ਅਸ਼ਟਪਦੀ ਦੀ ਆਪਾਂ ਵਿਚਾਰ ਕਰ ਰਹੇ ਸਾਂ। ਪਹਿਲੇ ਪਦੇ ਦੀ ਸਮਾਪਤੀ ਹੋਈ ਹੈ। ਗੁਰਦੇਵ ਬਚਨ ਕਰਦੇ ਨੇ ਕਿ ਇੱਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਐ ਜੀਵ, ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਉਹਦੀ ਆਸ, ਉਹਦੇ ਤੇ ਭਰੋਸਾ ਰੱਖ।
ਜਦੋਂ ਤੂੰ ਉਸ ਈਸ਼ਵਰ ਤੇ ਭਰੋਸਾ ਕਰੇਗਾ, ਉਹਦਾ ਨਾਮ ਜਪੇਗਾ, ਉਹਦਾ ਆਸਰਾ ਲਏਗਾ, ਤੇ ਗੁਰਦੇਵ ਕਹਿੰਦੇ ਪਿਆਰਿਆ ਸਰਬ ਰੋਗ ਨਾਨਕ ਮਿਟ ਜਾਏ। ਫਿਰ ਤੇਰੇ ਜੀਵਨ ਦੇ ਵਿੱਚ ਜੋ ਵੀ ਰੋਗ ਤੈਨੂੰ ਲੱਗੇ ਨੇ, ਸਭ ਤੋਂ ਵੱਡੇ ਰੋਗ ਜਿਹੜੇ ਨੇ ਪੰਜ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਮਨ ਦੇ ਰੋਗ ਨੇ। ਇਹਨਾਂ ਨੇ ਸਾਡੇ ਮਨ ਨੂੰ ਰੋਗੀ ਕੀਤਾ ਹੈ। ਗੁਰਦੇਵ ਕਹਿੰਦੇ ਭਾਈ ਇਹ ਰੋਗ ਵੀ ਤੇ ਤੇਰੇ ਤਨ ਦੇ ਰੋਗ ਵੀ ਜਿਹੜੇ ਨੇ ਇਹ ਦੂਰ ਹੋ ਜਾਣਗੇ ਜਦੋਂ ਤੂੰ ਉਸ ਈਸ਼ਵਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਸਿਮਰੇਗਾ।
ਜਿਸ ਤਨ ਕੋ ਚਾਰ ਕੁੰਟ ਉਠ ਧਾਵਹਿ।
ਹੁਣ ਮਨੁੱਖ ਧਨ ਦੀ ਪ੍ਰਾਪਤੀ ਲਈ ਕਿ ਮੇਰੇ ਕੋਲੇ ਧਨ ਆ ਜਾਏ, ਮੈਂ ਸੁਖੀ ਹੋ ਜਾਵਾਂ, ਪਰਿਵਾਰ ਸੁਖੀ ਹੋ ਜਾਵੇ, ਧਨ ਦੀ ਪ੍ਰਾਪਤੀ ਲਈ ਗੁਰਦੇਵ ਕਹਿੰਦੇ ਕਿ ਚਾਰੇ ਕੁੰਡਾਂ ਦੇ ਵੱਲ ਦੌੜਦਾ ਹੈ। ਜੇ ਤੈਨੂੰ ਧਨ ਚਾਹੀਦਾ ਹੈ ਤਾਂ ਗੁਰੂ ਕਹਿੰਦਾ ਹੈ ਕਿ ਪਿਆਰਿਆ ਮੈਂ ਤੈਨੂੰ ਦੱਸਦਾ ਹਾਂ ਕਿ ਧਨ ਦੀ ਪ੍ਰਾਪਤੀ ਤੈਨੂੰ ਕਿੱਥੋਂ ਹੋਵੇਗੀ।
ਸੋ ਧਨ ਹਰ ਸੇਵਾ ਤੇ ਪਾਵਹਿ।
ਹੁਣ ਜਿਹੜੇ ਧਨ ਨੂੰ ਤੂੰ ਪਾਉਣਾ ਚਾਹੁੰਦਾ ਕਿ ਤੈਨੂੰ ਧਨ ਦੀ ਪ੍ਰਾਪਤੀ ਹੋਵੇ, ਤੇ ਫਿਰ ਕੀ ਕਰ? ਰੱਬ ਦੇ ਦਰ ਦੀ ਸੇਵਾ ਕਰ, ਤੈਨੂੰ ਧਨ ਮਿਲ ਜਾਏਗਾ, ਕੋਈ ਧਨ ਦੀ ਤੋਟ ਨਹੀਂ ਆਏਗੀ, ਉਹ ਦੇ ਦੇਵੇਗਾ। ਇਹ ਸਾਰਾ ਕੁਝ ਉਸ ਦੇ ਹੱਥ ਵਿੱਚ ਹੈ। ਧਨ ਜਿਹੜਾ ਹੈ ਇਹ ਉਸ ਈਸ਼ਵਰ ਦੇ ਹੱਥ ਵਿੱਚ ਹੈ ਪਿਆਰਿਆ, ਇਹ ਤੈਨੂੰ ਉਹ ਦੇ ਦੇਵੇਗਾ।
ਜਿਸ ਸੁਖ ਕੋ ਨਿਤ ਬਾਛਹਿ ਮੀਤ।
ਬਾਛੈ ਦਾ ਭਾਵ ਹੁੰਦਾ ਚਾਹਣਾ। ਜਿਹੜੇ ਸੁੱਖ ਦੀ ਤੂੰ ਪ੍ਰਾਪਤੀ ਚਾਹੁੰਦਾ ਕਿ ਮੈਨੂੰ ਸੁੱਖ ਮਿਲੇ, ਪਰਿਵਾਰ ਸੁਖੀ ਹੋ ਜਾਏ, ਮੇਰਾ ਜੀਵਨ ਸੌਖਾ ਰਹੇ, ਜਿਹੜਾ ਸੁੱਖ ਤੂੰ ਚਾਹੁੰਦਾ ਹੈ, ਲੋੜਦਾ ਹੈ, ਉਹ ਸੁੱਖ ਲੈਣ ਲਈ ਤੈਨੂੰ ਕੀ ਕਰਨਾ ਪਏਗਾ? ਗੁਰੂ ਸਾਹਿਬ ਦੱਸਦੇ ਨੇ ਕਿ ਪਿਆਰਿਆ ਉਹ ਸੁੱਖ ਤੈਨੂੰ ਮਿਲੇਗਾ ਕਿੱਥੋਂ?
ਸੋ ਸੁਖ ਸਾਧੂ ਸੰਗ ਪਰੀਤ।
ਉਹ ਰੱਬ ਦੇ ਜਿਹੜੇ ਪਿਆਰੇ ਸਾਧੂ ਨੇ, ਜਿਹੜੇ ਨਾਮ ਜਪਦੇ ਨੇ, 24 ਘੰਟੇ ਸਿਮਰਨ ਕਰਦੇ ਨੇ, ਐਸੇ ਸਾਧੂਆਂ ਦੇ ਨਾਲ ਪ੍ਰੀਤ ਕਰ, ਉਹਨਾਂ ਦੇ ਨਾਲ ਸਾਂਝ ਬਣਾ ਆਪਣੀ। ਗੁਰੂ ਦੇ ਦਰ ਦੀ ਸੇਵਾ ਕਰ, ਤੇ ਜਿਹੜੇ ਗੁਰੂ ਦੇ ਦਰ ਦੇ ਸੇਵਾਦਾਰ ਨੇ, ਸਾਧੂ ਜਨ, ਮਹਾਤਮਾ ਜਨ, ਉਹਨਾਂ ਦੇ ਨਾਲ ਤੂੰ ਸਾਂਝ ਸਥਾਪਿਤ ਕਰ, ਉਹਨਾਂ ਦੇ ਨਾਲ ਪ੍ਰੀਤ ਕਰ। ਫਿਰ ਗੁਰਦੇਵ ਕਹਿੰਦੇ, ਭਾਈ ਤੈਨੂੰ ਸਦੀਵ ਕਾਲ ਹੀ, ਸਦਾ ਹੀ ਸੁੱਖ ਮਿਲੇਗਾ।
ਜਿਸ ਸੋਭਾ ਕੋ ਕਰਹਿ ਭਲੀ ਕਰਨੀ।
ਹੁਣ ਜੀਵ ਕੀ ਕਹਿੰਦਾ? ਸੰਸਾਰ ਤੇ ਆ ਗਿਆ, ਪਾਈ ਪੈਸਾ ਆ ਗਿਆ, ਧਨ ਆ ਗਿਆ ਕੋਲੇ। ਹੁਣ ਮਨ ਦੀ ਲਾਲਸਾ ਕੀ ਹੁੰਦੀ ਹੈ? ਮਨ ਦੀ ਲਾਲਸਾ ਇਹ ਹੁੰਦੀ ਹੈ ਕਿ ਲੋਕ ਮੇਰੀ ਸ਼ੋਭਾ ਕਰਨ, ਮੈਂ ਜਿੱਧਰ ਨੂੰ ਜਾਵਾਂ ਲੋਕ ਸਲਾਮਾਂ ਕਰਨ, ਕਹਿਣ ਕਿ ਬੜਾ ਚੰਗਾ ਹੈ, ਸ਼ੋਭਾ ਕਰਾਉਣੀ, ਉਸਤਤੀ ਕਰਾਉਣੀ ਲੋਕਾਂ ਦੇ ਕੋਲ। ਗੁਰਦੇਵ ਕਹਿੰਦੇ, ਭਾਈ ਤੂੰ ਚੰਗੇ ਕਰਮ ਕਰ, ਜੇ ਤੂੰ ਚਾਹੁੰਦਾ ਹੈ ਕਿ ਤੇਰੀ ਉਸਤਤੀ ਹੋਵੇ, ਉਹ ਕੰਮ ਕਰ ਜਿਨ੍ਹਾਂ ਨਾਲ ਸੰਸਾਰ ਦੇ ਵਿੱਚ ਰਹਿੰਦਿਆਂ ਤੇਰੀ ਉਸਤਤੀ ਹੋਵੇ। ਤੇ ਸਤਿਗੁਰੂ ਦੱਸਦੇ ਨੇ ਕਿ ਉਹ ਕੰਮ ਕਿਹੜੇ ਨੇ ਤੇ ਕਿਵੇਂ ਤੇਰੀ ਸ਼ੋਭਾ ਹੋਵੇਗੀ।
ਸਾ ਸੋਭਾ ਭਜ ਹਰ ਕੀ ਸਰਨੀ।
ਜੇ ਤੂੰ ਸ਼ੋਭਾ ਚਾਹੁੰਦਾ ਹੈ ਤੇ ਫਿਰ ਤੂੰ ਹਰੀ ਦੇ ਚਰਨਾਂ ਦੇ ਨਾਲ ਜੁੜ ਜਾ। ਸਾ ਸੋਭਾ ਭਜ ਹਰ ਕੀ ਸਰਨੀ, ਈਸ਼ਵਰ ਦੀ ਸ਼ਰਨ ਦੇ ਵਿੱਚ ਆ ਜਾ, ਉਹਦਾ ਨਾਮ ਜਪ, ਫਿਰ ਤੇਰੀ ਸੰਸਾਰ ਦੇ ਵਿੱਚ ਪਿਆਰਿਆ ਸ਼ੋਭਾ ਹੋਵੇਗੀ।
ਅਨਕ ਉਪਾਵੇ ਰੋਗ ਨਾ ਜਾਏ।
ਹੁਣ ਮਨੁੱਖ ਆਪਣੇ ਆਪ ਯਤਨ ਕਰਦਾ, ਪਰਮਾਤਮਾ ਉਸ ਈਸ਼ਵਰ ਦੀ ਕਹਿਣੇ ਨੂੰ ਨਹੀਂ ਮੰਨਦਾ ਕਿ ਜੋ ਈਸ਼ਵਰ ਕਹਿੰਦਾ ਹੈ, ਪਰਮਾਤਮਾ ਕਹਿੰਦਾ, ਉਹ ਮੰਨਣਾ, ਪਰ ਇਹ ਆਪਣੇ ਯਤਨ ਕਰਦਾ ਹੈ। ਆਪਣੇ ਯਤਨ ਕਰਨ ਦੇ ਨਾਲ, ਆਪਣੇ ਉਪਾਅ ਕਰਨ ਦੇ ਨਾਲ ਇਹ ਕਹਿੰਦਾ ਕਿ ਦੂਰ ਹੋ ਜਾਣ, ਜਿਹੜੇ ਰੋਗ ਨੇ ਦੂਰ ਹੋ ਜਾਣ। ਪਰ ਰੋਗ ਦੂਰ ਕਿੱਦਾਂ ਹੋਣਗੇ? ਆਪਣੇ ਯਤਨ ਕਰਨ ਨਾਲ ਤਾਂ ਕੁਝ ਨਹੀਂ ਹੋਣਾ। ਹਰ ਮਨੁੱਖ ਚਾਹੁੰਦਾ ਕਿ ਮੈਂ ਅਮੀਰ ਹੋਵਾਂ, ਧਨ ਪਦਾਰਥ ਹੋਣ ਕੋਲੇ, ਪਰ ਮਿਲਦੇ ਤਾਂ ਨਹੀਂ ਹਰ ਇੱਕ ਨੂੰ, ਕਰਮਾਂ ਤੋਂ ਬਿਨਾਂ ਨਹੀਂ ਮਿਲਦੇ। ਜਿਹੜੀ ਚੀਜ਼ ਕਰਮਾਂ ਦੇ ਵਿੱਚ ਹੈ ਹੀ ਨਹੀਂ ਪਿਆਰੇ, ਉਹ ਮਿਲੇਗੀ ਕਿਵੇਂ? ਗੁਰਦੇਵ ਕਹਿੰਦੇ, ਭਾਈ ਜਿਹੜੇ ਤੇਰੇ ਰੋਗ ਅਨੇਕਾਂ ਉਪਾਵਾਂ ਨਾਲ, ਅਨੇਕਾਂ ਯਤਨ ਕਰਨ ਨਾਲ ਦੂਰ ਨਹੀਂ ਹੋਏ,
ਰੋਗ ਮਿਟੈ ਹਰ ਅਬਖਦ ਲਾਏ।
ਉਹ ਤੇਰੇ ਰੋਗ ਤਾਂ ਮਿਟਣਗੇ ਜੇ ਰੱਬ ਦਵਾਈ ਲਾਵੇਗਾ, ਮਿਟ ਜਾਣਗੇ।
ਪਰ ਰੱਬ ਦਵਾਈ ਲਾਵੇਗਾ ਤਾਂ ਮਿਟਣਗੇ, ਐਵੇਂ ਨਹੀਂ ਮਿਟਣੇ। ਯਾਦ ਰੱਖਿਓ, ਵੈਦ ਇਕੱਠੇ ਕਰਨ ਦੇ ਨਾਲ ਬੰਦਾ ਨਹੀਂ ਬਚ ਜਾਂਦਾ। ਉਹ ਡਾਕਟਰ ਭਾਵੇਂ 50 ਇਕੱਠੇ ਕਰ ਲੈਣ, ਪਰ ਬੰਦੇ ਨੂੰ ਬਚਾ ਸਕਦੇ? ਨਹੀਂ ਬਚਾ ਸਕਦੇ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔ ਕਦ ਆਏ ਰਾਸ ਵਿੱਚ ਆਪ ਖਲੋਇਆ। ਜੇ ਉਹ ਆਪ ਵਿੱਚ ਖੜ ਜਾਂਦਾ ਪਿਆਰੋ, ਦਵਾਈ ਤਾਂ ਹੀ ਲੱਗਦੀ ਹੈ। ਤੇ ਜਿੰਨਾ ਚਿਰ ਉਹ ਆਪ ਨਹੀਂ ਵਿੱਚ ਹੁੰਦਾ, ਓਨਾ ਚਿਰ ਦਵਾਈ ਨਹੀਂ ਲੱਗਦੀ, ਕੋਈ ਦਵਾਈ ਕੰਮ ਹੀ ਨਹੀਂ ਕਰਦੀ। ਉਸ ਦੇ ਨਾਮ ਵਿੱਚ ਹੀ ਜੀਵਨ ਹੈ, ਡਾਕਟਰ ਨਹੀਂ ਬਚਾ ਸਕਦਾ ਜਿੰਨਾ ਚਿਰ ਉਹ ਨਹੀਂ ਕਿਰਪਾ ਕਰਦਾ।
ਸਰਬ ਨਿਧਾਨ ਮਹਿ ਹਰ ਨਾਮ ਨਿਧਾਨ।
ਹੁਣ ਸਾਰੇ ਖਜ਼ਾਨਿਆਂ ਦੇ ਵਿੱਚੋਂ ਵੱਡਾ ਖਜ਼ਾਨਾ ਉਹ ਕੀ ਹੈ? ਗੁਰਦੇਵ ਕਹਿੰਦੇ ਭਾਈ ਈਸ਼ਵਰ ਦਾ ਨਾਮ ਹੈ।
ਜਪ ਨਾਨਕ ਦਰਗਹ ਪਰਵਾਨ।
ਗੁਰਦੇਵ ਕਹਿੰਦੇ ਭਾਈ ਨਾਮ ਨੂੰ ਜਪ, ਜਦੋਂ ਤੂੰ ਨਾਮ ਨੂੰ ਜਪੇਗਾ ਤਾਂ ਹੀ ਦਰਗਾਹ ਦੇ ਵਿੱਚ ਪ੍ਰਵਾਨ ਹੋਵੇਂਗਾ।
ਮਨ ਪ੍ਰਬੋਧੋ ਹਰ ਕੈ ਨਾਏ।
ਹਰੀ ਦੇ ਨਾਮ ਨਾਲ ਆਪਣੇ ਮਨ ਨੂੰ ਪ੍ਰਬੋਧੋ ਭਾਵ ਭਲੀ ਪ੍ਰਕਾਰ ਗਿਆਨ ਦਿਓ ਕਿ ਹਰੀ ਦਾ ਨਾਮ ਜਪ ਕੇ, ਬੋਧੋ ਦਾ ਅਰਥ ਹੈ ਗਿਆਨ ਹੋਣਾ।
ਦੈ ਦਿਸ ਧਾਵਤ ਆਵੈ ਠਾਏ।
ਉਸ ਨਾਮ ਜਪਣ ਦਾ ਅਸਰ ਫਿਰ ਇਹ ਹੋਏਗਾ ਕਿ ਦਸੇ ਦਿਸ਼ਾ ਵਿੱਚ ਦੌੜਦਾ ਤੁਹਾਡਾ ਮਨ, ਠਾਏ ਦਾ ਭਾਵ ਹੈ ਟਿਕਾਣੇ ਵਿੱਚ ਆ ਜਾਏਗਾ। ਤੁਹਾਡਾ ਮਨ ਜਿਹੜਾ ਦੌੜਦਾ ਹੈ ਨਾ, ਇਹ ਟਿਕ ਜਾਵੇਗਾ।
ਤਾ ਕੋ ਬਿਗਨ ਨਾ ਲਾਗੈ ਕੋਈ।
ਫਿਰ ਜਦੋਂ ਮਨ ਹੀ ਟਿਕ ਗਿਆ, ਮਨ ਹੀ ਤਾਂ ਲਈ ਫਿਰਦਾ ਨਾ, ਮਨ ਦੌੜਦਾ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਹੁਣ ਜੇ ਮਾਇਆ ਕੋਲੇ ਨਹੀਂ ਤੇ ਫਿਰ ਮਾੜੇ ਕਰਮ ਵੀ ਕਰਨ ਨੂੰ ਤਿਆਰ ਹੋ ਜਾਂਦਾ। ਕੋਈ ਕਹਿ ਦੇ ਕਿ ਫਲਾਨਾ ਕੰਮ ਕਰ ਦੇ, ਮਾਇਆ ਲੈ ਲਈ, ਤੇ ਮਨ ਤਿਆਰ ਹੋ ਗਿਆ। ਗੁਰਦੇਵ ਕਹਿੰਦੇ ਭਾਈ ਜਦੋਂ ਮਨ ਹੀ ਟਿਕ ਗਿਆ ਫਿਰ ਕੀ ਹੋਏਗਾ? ਤਾਂ ਦੁਬਾਰਾ ਪੜ੍ਹੋ।
ਤਾ ਕੋ ਬਿਗਨ ਨਾ ਲਾਗੈ ਕੋਈ।
ਫਿਰ ਉਸ ਵਿਅਕਤੀ ਨੂੰ ਕਦੇ ਵਿਘਨ ਨਹੀਂ ਲੱਗਦਾ, ਭਾਵ ਕਦੇ ਉਹਦੇ ਕਾਰਜ ਦੇ ਵਿੱਚ ਰੁਕਾਵਟ ਹੀ ਨਹੀਂ ਆਉਂਦੀ। ਜਦੋਂ ਮਨ ਹੀ ਟਿਕ ਗਿਆ ਫਿਰ ਨਹੀਂ ਰੁਕਾਵਟ ਆਏਗੀ। ਅਗਲੀ ਪੰਕਤੀ 'ਚ ਕਥਨ ਕਰਦੇ ਹਨ,
ਜਾ ਕੈ ਹਿਰਦੈ ਬਸੈ ਹਰ ਸੋਈ।
ਜਿਸ ਦੇ ਹਿਰਦੇ ਦੇ ਵਿੱਚ ਹਰੀ ਉਹ ਆਪ ਵਸਦਾ ਹੈ।
ਕਲ ਤਾਤੀ ਠਾਂਡਾ ਹਰ ਨਾਉ।
ਕਲ ਭਾਵ ਹੈ ਇਹ ਕਲਯੁਗ, ਕਲਯੁਗ ਤੱਤਾ ਹੈ, ਕਿਉਂ? ਬਾਣੀ ਦੇ ਵਿੱਚ ਬਚਨ ਆਏ ਨਾ, ਆਪ ਜੀ ਪੜ੍ਹਦੇ ਹੋ, ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥ ਵਾਉ। ਇਸ ਕਲਯੁਗ ਵਿੱਚ ਸ਼ਾਂਤੀ ਪ੍ਰਾਪਤ ਕਰਨ ਲਈ ਹਰੀ ਦਾ ਨਾਮ ਜਿਹੜਾ ਪਿਆਰਿਆ ਉਹ ਠੰਡ ਦੇਣ ਵਾਲਾ ਹੈ। ਈਸ਼ਵਰ ਦਾ ਨਾਮ ਠੰਡਾ ਹੈ ਤੇ ਬਾਕੀ ਇਸ ਕਲਯੁਗ ਵਿੱਚ ਸਭ ਗਰਮੀ ਹੈ, ਜਿੱਧਰ ਵੀ ਦੇਖ ਲਓ ਠੰਡਾ ਕਿਹੜਾ ਹੈ? ਈਸ਼ਵਰ ਦਾ ਨਾਮ। ਅਗਲੀ ਪੰਕਤੀ 'ਚ ਕਥਨ ਕਰਦੇ ਹਨ,
ਸਿਮਰ ਸਿਮਰ ਸਦਾ ਸੁਖ ਪਾਉ।
ਇਸ ਕਰਕੇ ਪਿਆਰਿਆ ਤੂੰ ਈਸ਼ਵਰ ਦੇ ਨਾਮ ਨੂੰ ਮਨ ਕਰਕੇ, ਸਰੀਰ ਕਰਕੇ ਸਿਮਰ, ਫਿਰ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋਏਗੀ।
ਭਉ ਬਿਨਸੈ ਪੂਰਨ ਹੋਏ ਆਸ।
ਤੇ ਤੇਰਾ ਡਰ, ਭਉ ਦਾ ਭਾਵ ਡਰ, ਤੇਰਾ ਡਰ ਜਿਹੜਾ ਬਿਨਸ ਜਾਏਗਾ, ਖਤਮ ਹੋ ਜਾਏਗਾ। ਸਾਨੂੰ ਡਰ ਕਾਹਦਾ? ਮੌਤ ਦਾ। ਬੰਦਾ ਬੰਦੂਕ ਤੋਂ ਥੋੜ੍ਹੀ ਡਰਦਾ, ਗੋਲੀ ਤੋਂ ਨਹੀਂ ਡਰਦਾ, ਮੌਤ ਤੋਂ ਡਰਦਾ। ਸ਼ੇਰ ਤੋਂ ਨਹੀਂ ਡਰਦਾ, ਮੌਤ ਤੋਂ ਡਰਦਾ ਵੀ ਮਾਰ ਦੇਵੇ, ਮੌਤ ਦਾ ਡਰ ਹੈ। ਸੋ ਗੁਰਦੇਵ ਕਹਿੰਦਾ ਕਿ ਭਉ ਬਿਨਸੈ ਪੂਰਨ ਹੋਏ ਆਸ, ਤੇਰਾ ਡਰ ਜਿਹੜਾ ਹੈ ਖਤਮ ਹੋ ਜਾਵੇਗਾ। ਈਸ਼ਵਰ ਦਾ ਸਿਮਰਨ ਕਰਨ ਦੇ ਨਾਲ ਤੇਰੀਆਂ ਸਾਰੀਆਂ ਆਸਾਂ ਜਿਹੜੀਆਂ ਨੇ ਪਿਆਰਿਆ ਇਹ ਪੂਰਨ ਹੋ ਜਾਣਗੀਆਂ।
ਭਗਤ ਪਾਏ ਆਤਮ ਪ੍ਰਗਾਸ।
ਨਾਮ ਨਾਲ ਪ੍ਰੇਮ ਕਰ, ਫਿਰ ਕੀ ਹੋਏਗਾ? ਤੇਰੇ ਅੰਦਰ ਪ੍ਰਕਾਸ਼ ਹੋ ਜਾਏਗਾ, ਫਿਰ ਤੂੰ ਜਾਣ ਜਾਏਗਾ ਕਿ ਸੰਸਾਰ ਤੇ ਕੀ ਲੈਣਾ ਹੈ। ਹੁਣ ਤਾਂ ਤੈਨੂੰ ਇਹ ਨਹੀਂ ਪਤਾ ਤੂੰ ਕੀ ਲੈਣਾ ਹੈ, ਪਾਉਂਦਾ ਫਿਰਦਾ ਹੈ ਸੰਸਾਰ ਦੇ ਵਿੱਚ। ਇਸ ਗੱਲ ਦਾ ਗਿਆਨ ਤੈਨੂੰ ਨਹੀਂ। ਜਦੋਂ ਤੂੰ ਪ੍ਰੇਮ ਕਰੇਗਾ ਤੇਰੇ ਅੰਦਰ ਪ੍ਰਕਾਸ਼ ਹੋ ਜਾਵੇਗਾ ਤੇ ਆਪਣੇ ਆਪ ਤੇਰੇ ਅੰਦਰ ਗਿਆਨ ਦਾ ਦੀਵਾ ਜਲ ਜਾਏਗਾ।
ਤਿਤ ਘਰ ਜਾਏ ਬਸੈ ਅਬਿਨਾਸੀ।
ਉਸ ਘਰ ਦੇ ਵਿੱਚ ਜਾ ਕੇ ਟਿਕ ਜਾਏਗਾ ਪਿਆਰਿਆ, ਜਿੱਥੇ ਉਸ ਅਬਿਨਾਸੀ ਦਾ ਪਰਮੇਸ਼ਰ ਦਾ ਟਿਕਾਣਾ ਹੈ, ਉਹ ਜਗ੍ਹਾ ਤੇ ਤੂੰ ਪਹੁੰਚ ਜਾਏਗਾ।
ਕਹੋ ਨਾਨਕ ਕਾਟੀ ਜਮ ਫਾਸੀ।
ਸਤਿਗੁਰੂ ਜੀ ਕਹਿੰਦੇ ਹਨ ਕਿ ਇਹ ਫਿਰ ਤੂੰ ਸਮਝ ਲਈ, ਜਦੋਂ ਤੂੰ ਉੱਥੇ ਪਹੁੰਚ ਗਿਆ ਤੇ ਤੇਰੀ ਜਮਾਂ ਦੀ ਫਾਹੀ ਨਾਮ ਕੱਟ ਦੇਵੇਗਾ। ਜਦੋਂ ਤੂੰ ਉੱਥੇ ਪਹੁੰਚ ਗਿਆ, ਆਪਣੇ ਅੰਦਰੋਂ ਈਰਖਾ ਕੱਢ ਦੇ, ਆਪਣੇ ਅੰਦਰੋਂ ਦਵੈਸ਼ ਕੱਢ ਦੇ, ਨਿੰਦਾ, ਝੂਠ, ਚੁਗਲੀ, ਜਿਨ੍ਹਾਂ ਦਾ ਆਸਰਾ ਲੈ ਕੇ ਤੁਰਿਆ ਫਿਰਦਾ ਹੈ, ਇਹਨਾਂ ਦਾ ਤਿਆਗ ਕਰਦੇ। ਅਗਲੀ ਪੰਕਤੀ 'ਚ ਕਥਨ ਕਰਦੇ ਹਨ,
ਤਤ ਵਿਚਾਰ ਕਹੈ ਜਨ ਸਾਚਾ।
ਐਸੇ ਸਿਧਾਂਤ ਨੂੰ ਵਿਚਾਰ ਕੇ ਗੁਰਦੇਵ ਕਹਿੰਦੇ ਭਾਈ ਕੋਈ ਸੱਚਾ ਜਨ ਹੀ ਇਹ ਕਹਿੰਦਾ ਹੈ।
ਜਨਮ ਮਰੈ ਸੋ ਕਾਚੋ ਕਾਚਾ।
ਜੋ ਕੱਚਾ ਹੈ, ਜਿਸ ਨੇ ਸਿਧਾਂਤ ਨੂੰ ਵਿਚਾਰਿਆ ਹੀ ਨਹੀਂ, ਜਾਣਿਆ ਹੀ ਨਹੀਂ, ਉਹ ਜੰਮਦਾ ਹੈ, ਜਿਉਂਦਾ ਹੈ ਤੇ ਮਰ ਜਾਂਦਾ ਹੈ, ਫਿਰ ਜੰਮਦਾ ਹੈ, ਫਿਰ ਜਿਉਂਦਾ ਹੈ, ਫਿਰ ਜਨਮ ਮਰ ਜਾਂਦਾ ਹੈ। ਜਨਮਾਂ ਜਨਮਾਂਤਰਾਂ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਇਹ ਜਾਣ ਲੈਣਾ ਕਿ ਉਹ ਅਜੇ ਕੱਚਾ ਹੈ, ਕਿਉਂਕਿ ਜਾਣਿਆ ਹੀ ਨਹੀਂ ਉਸ ਈਸ਼ਵਰ ਨੇ, ਤਾਂ ਹੀ ਤਾਂ ਜੰਮਣ ਮਰਨ ਦੇ ਚੱਕਰ 'ਚ ਪਿਆ ਨਾ। ਤੇ ਜੇ ਜਾਣ ਜਾਏਗਾ ਫਿਰ ਤਾਂ ਮੁਕਤੀ ਹੋ ਗਈ, ਫਿਰ ਤਾਂ ਸੰਸਾਰ ਤੇ ਆਇਆ ਹੀ ਨਹੀਂ, 84 ਲੱਖ ਜੂਨਾਂ ਤੋਂ ਕੱਟਿਆ, ਪਾਸੇ ਹੋ ਗਿਆ। ਪਰ ਜਿੰਨਾ ਚਿਰ ਕੱਚਾ ਹੈ, ਜਿੰਨਾ ਚਿਰ ਅੰਦਰ ਗਿਆਨ ਨਹੀਂ, ਓਨਾ ਚਿਰ ਗੁਰਦੇਵ ਕਹਿੰਦੇ ਭਾਈ ਇਹ ਜੂਨਾਂ ਦੇ ਵਿੱਚ ਭੌਂਦਾ ਰਹਿੰਦਾ ਹੈ।
ਆਵਾ ਗਵਨ ਮਿਟੈ ਪ੍ਰਭ ਸੇਵ।
ਆਵਾ ਗਵਨ ਦਾ ਭਾਵ ਹੈ ਆਉਣਾ ਜਾਣਾ। ਹੁਣ ਗੁਰਦੇਵ ਕੀ ਕਹਿੰਦੇ ਨੇ ਭਾਈ, ਆਵਾ ਗਵਨ ਮਿਟੈ ਕਾਹਦੇ ਨਾਲ? ਪ੍ਰਭ ਸੇਵ। ਹੁਣ ਪ੍ਰਭੂ ਦੀ ਸੇਵਾ ਕਰਨ ਦੇ ਨਾਲ ਤੇਰਾ ਆਉਣ ਜਾਣ ਦਾ ਚੱਕਰ ਮਿਟ ਜਾਊਗਾ, ਭਾਵ ਤੇਰੀ 84 ਕੱਟੀ ਜਾਊਗੀ ਜੇ ਤੂੰ ਪ੍ਰਭੂ ਦੀ ਸ਼ਰਨ ਦੇ ਵਿੱਚ ਆ ਗਿਆ।
ਆਪ ਤਿਆਗ ਸਰਨ ਗੁਰ ਦੇਵ।
ਹੁਣ ਤੈਨੂੰ ਇਹ ਚਾਹੀਦਾ ਹੈ ਕਿ ਆਪਣੇ ਆਪ ਆਪਾ ਤਿਆਗ ਕੇ, ਆਪਦਾ ਆਪਾ ਤਿਆਗ ਕੇ, ਆਪਦਾ ਹੰਕਾਰ ਹਉਮੈ ਛੱਡ ਕੇ ਗੁਰੂ ਦੀ ਸ਼ਰਨ ਦੇ ਵਿੱਚ ਆ ਜਾ, ਫਿਰ ਤੇਰਾ ਆਵਾਗਉਣ ਮਿਟ ਜਾਏਗਾ। ਅਸੀਂ ਤਾਂ ਹਉਮੈ ਛੱਡਦੇ ਹੀ ਨਹੀਂ, ਬੰਦਾ ਮੈਂ ਹੀ ਨਹੀਂ ਛੱਡਦਾ, ਮੈਂ ਹੀ ਭਜਾਈ ਫਿਰਦੀ ਆ ਸਾਰਾ ਦਿਨ, ਛੱਡ ਹੀ ਨਹੀਂ ਸਕਦਾ, ਮੈਂ ਆਹ ਕਰ ਲਾਂਗਾ, ਮੈਂ ਆਹ ਕਰ ਲਾਂਗਾ। ਔਰ ਪਤਾ ਸਵਾਸ ਦਾ ਨਹੀਂ ਵੀ ਜਿਹੜਾ ਅੰਦਰ ਗਿਆ ਇਹਨੇ ਬਾਹਰ ਆਉਣਾ ਕਿ ਨਹੀਂ ਆਉਣਾ, ਇਹ ਤਾਂ ਹੀ ਨਹੀਂ ਪਤਾ। ਬੜੀਆਂ ਲੰਮੀਆਂ ਲੰਮੀਆਂ ਸੋਚਾਂ ਸੋਚੀ ਬੈਠਾ ਵੀ ਮੈਂ ਆਹ ਕਰਾਂਗਾ, ਆਹ ਕਰਾਂਗਾ। ਉਹ ਪਿਆਰਿਆ, ਤੇਰੇ ਤਾਂ ਸਵਾਸ ਵੀ ਆਪਣੇ ਹੱਥ ਵਿੱਚ ਨਹੀਂ, ਇਹ ਵੀ ਕਿਸੇ ਦੂਜੇ ਦੇ ਹੱਥ 'ਚ ਹੈ। ਤੂੰ ਤਾਂ ਸਿਰਫ ਮਿੱਟੀ ਦਾ ਪੁਤਲਾ ਹੈ। ਜਿੱਦੇ ਅੰਦਰ ਬੈਠਾ ਉਡਾਰੀ ਮਰ ਗਿਆ, ਉਹਦੇ ਇਹੀ ਸਰੀਰ ਹੋਣਾ, ਮਿੰਟ ਨਹੀਂ ਲਾਉਣਾ ਕਿਸੇ ਨੇ, ਚੱਕ ਕੇ ਲੈ ਜਾਣਗੇ। ਫਿਰ ਕਹਿੰਦੇ ਛੇਤੀ ਘਰੋਂ ਲੈ ਕੇ ਜਾਓ ਇਹਨੂੰ, ਸੰਸਕਾਰ ਕਰੋ ਛੇਤੀ ਇਹਦਾ। ਅਗਲੀ ਪੰਕਤੀ 'ਚ ਕਥਨ ਕਰਦੇ ਹਨ,
ਇਉ ਰਤਨ ਜਨਮ ਕਾ ਹੋਏ ਉਧਾਰ।
ਇਸ ਤਰ੍ਹਾਂ ਭਾਈ ਇਹ ਰਤਨ ਜਨਮ ਜੋ ਮਨੁੱਖਾ ਜਨਮ ਹੀਰਿਆਂ ਵਾਂਗ ਕੀਮਤੀ ਹੈ, ਇਹਦਾ ਉਧਾਰ ਹੋ ਜਾਏਗਾ।
ਹਰ ਹਰ ਸਿਮਰ ਪ੍ਰਾਨ ਆਧਾਰ।
ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ, ਜੋ ਪ੍ਰਾਣਾਂ ਦਾ ਆਸਰਾ ਹੈ।
ਅਨਕ ਉਪਾਵ ਨਾ ਛੂਟਨ ਹਾਰੇ।
ਇੱਕ ਗੱਲ ਪਿਆਰਿਆ ਯਾਦ ਰੱਖੀ, ਤੂੰ ਅਨੇਕਾਂ ਯਤਨ ਕਰ ਲੈ ਪਰ ਤੂੰ ਛੁੱਟਣਾ ਨਹੀਂ।
ਜਿਹੜੇ ਕਰਮ ਤੂੰ ਕਰਦਾ ਹੈ, ਇਹਨਾਂ ਦੀ ਸਜ਼ਾ ਤੈਨੂੰ ਹੀ ਮਿਲਣੀ ਹੈ, ਤੇਰੇ ਬੱਚਿਆਂ ਨੂੰ ਨਹੀਂ, ਤੇਰੇ ਮਾਤਾ ਪਿਤਾ ਨੂੰ ਨਹੀਂ, ਤੇਰੇ ਪਰਿਵਾਰ ਨੂੰ ਨਹੀਂ। ਜਿਹੜੇ ਤੂੰ ਮਾੜੇ ਕਰਮ ਕਰੇਂਗਾ, ਇਹਨਾਂ ਦੀ ਸਜ਼ਾ ਤੂੰ ਹੀ ਭੁਗਤੇਂਗਾ। ਇਹ ਗੱਲ ਯਾਦ ਰੱਖੀਂ, ਜਮਾਂ ਦੀ ਮਾਰ ਤੋਂ ਤੇਰੇ ਯਤਨ ਤੈਨੂੰ ਬਚਾ ਨਹੀਂ ਸਕਣਗੇ।
ਸਿਮਰਤ ਸਾਸਤ ਵੇਦ ਵਿਚਾਰੇ।
ਹੁਣ ਤੂੰ ਭਾਵੇਂ ਪਾਪ ਕਰਕੇ ਸਿਮਰਤੀਆਂ ਪੜ੍ਹ ਲੈ, ਗੁਰਦੇਵ ਕਹਿੰਦੇ, ਸ਼ਾਸਤਰ ਪੜ੍ਹ ਲੈ, ਚਾਹੇ ਵੇਦ ਪੜ੍ਹ ਲੈ, ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾ, ਸਿਮਰਨ ਕਰ ਲੈ, ਪਰ ਤੇਰਾ ਛੁਟਕਾਰਾ ਨਹੀਂ ਹੋਣਾ। ਇੰਨੀ ਗੱਲ ਯਾਦ ਰੱਖੀਂ, ਜੋ ਵੀ ਅਸੀਂ ਬੀਜ ਬੀਜਦੇ ਹਾਂ, ਚਾਹੇ ਉਹ ਚੰਗਾ ਹੈ ਚਾਹੇ ਉਹ ਮਾੜਾ ਹੈ, ਉਹਨੂੰ ਫਲ ਜ਼ਰੂਰ ਲੱਗਦਾ ਹੈ। ਤੇ ਜਿਹੜਾ ਆਪਦੇ ਹੱਥੀਂ ਬੀਜਿਆ ਉਹ ਵੱਢਣਾ ਪੈਂਦਾ ਹੈ। ਅਗਲੀ ਪੰਕਤੀ 'ਚ ਕਥਨ ਕਰਦੇ ਹਨ,
ਹਰ ਕੀ ਭਗਤ ਕਰੋ ਮਨ ਲਾਏ।
ਇਸ ਕਰਕੇ ਪਿਆਰਿਆ ਤੂੰ ਮਨ ਕਰਕੇ, ਮਨ ਲਾ ਕੇ ਹਰੀ ਦੀ ਭਗਤੀ ਹੀ, ਹਰੀ ਦਾ ਨਾਮ, ਉਹਦੇ ਈਸ਼ਵਰ ਦੇ ਨਾਮ ਨੂੰ ਜਪਣਾ ਕਰ।
ਮਨ ਬੰਛਤ ਨਾਨਕ ਫਲ ਪਾਏ।
ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਚੌਥੇ ਪਦੇ ਦੀ ਸਮਾਪਤੀ ਕਰ ਰਹੇ ਨੇ। ਬਚਨ ਕਰਦੇ ਨੇ, ਮਨ ਬਾਂਛਤ ਨਾਨਕ ਫਲ ਪਾਏ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਜਦੋਂ ਰੱਬ ਦੀ ਭਗਤੀ ਕਰੋਗੇ, ਉਹਦਾ ਨਾਮ ਜਪੋਗੇ, ਫਿਰ ਮਨ ਬਾਂਛਤ ਭਾਵ ਜੋ ਮਨ ਵਿੱਚ ਚਾਹੁੰਦੇ ਹੋ, ਜੋ ਤੁਹਾਡਾ ਮਨ ਚਾਹੁੰਦਾ ਹੈ, ਉਸੇ ਫਲ ਦੀ ਤੁਹਾਨੂੰ ਪ੍ਰਾਪਤੀ ਹੋ ਜਾਏਗੀ, ਜੇ ਉਹਦਾ ਨਾਮ ਜਪੋਗੇ, ਜੇ ਉਹਦੇ ਨਾਲ ਜੁੜੋਗੇ ਤਾਂ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਹਰ ਕੀ ਭਗਤ ਕਰੋ ਮਨ ਲਾਏ, ਮਨ ਬੰਛਤ ਨਾਨਕ ਫਲ ਪਾਏ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ।